ਭਰੇ ਬਾਜ਼ਾਰ 'ਚ ਗੋਲੀਆਂ ਚਲਾ ਕੇ ਭੱਜਦੇ ਗੁੰਡਿਆਂ ਨੂੰ ਬਾਪੂ ਨੇ ਪਾ ਲਿਆ ਜੱਫਾ। ਦੇਖੋ ਕਿਵੇਂ ਲੈ ਲਏ ਗੋਡਿਆਂ ਥੱਲੇ, ਪਿਸਟਲ ਦੀ ਵੀ ਨਹੀਂ ਕੀਤੀ ਪਰਵਾਹ। ਮੌਕੇ ਦੀ ਘਟਨਾ ਦੇਖ ਕੇ ਤਾਂ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਇਸ ਬਜ਼ੁਰਗ ਵੱਲੋਂ ਦਲੇਰੀ ਦਾ ਕੰਮ ਕੀਤਾ ਗਿਆ। ਨਹੀਂ, ਅੱਜ ਦਾ ਸਮਾਂ ਐਸਾ ਹੈ ਕਿ ਕੋਈ ਕਿਸੇ ਦੇ ਸਾਹਮਣੇ ਕਿਸੇ ਦਾ ਕਤਲ ਕਰ ਜਾਂਦਾ ਹੈ, ਪਰ ਕੋਈ ਉਸ ਨੂੰ ਰੋਕਦਾ ਨਹੀਂ। ਮਾਨਸਾ ਜ਼ਿਲ੍ਹੇ ਤੋਂ ਵੀਡੀਓ ਸਾਹਮਣੇ ਆਈ ਹੈ, ਜਿੱਥੇ ਇੱਕ ਬਾਪੂ ਦੀ ਦਲੇਰੀ ਕਰਕੇ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾ ਰਹਿ ਚੁੱਕਿਆ ਹੈ। ਦੱਸ ਦਈਏ ਕਿ ਮਾਨਸਾ ਦੇ ਬਾਜ਼ਾਰ ਦੇ ਵਿੱਚ ਜਿੱਥੇ ਦੋ ਮੋਟਰਸਾਈਕਲ ਤੇ ਬਦਮਾਸ਼ ਆਉਂਦੇ ਨੇ, ਇੱਕ ਦੁਕਾਨ ਦੇ ਉੱਤੇ ਫਾਇਰਿੰਗ ਕਰਦੇ ਨੇ, ਤਾਂ ਉਹਨਾਂ ਵੱਲੋਂ ਕਿਸੇ ਦਾ ਜਾਨੀ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਬਜ਼ੁਰਗ ਜਿਵੇਂ ਹੀ ਇਹ ਸਾਰਾ ਕੁਝ ਦੇਖਦਾ ਹੈ ਤਾਂ ਜਾ ਕੇ ਉਹਨਾਂ ਦੇ ਹੱਥ ਦੇ ਵਿੱਚੋਂ ਪਿਸਟਲ ਖੋਹਣ ਦੀ ਕੋਸ਼ਿਸ਼ ਕਰਦਾ ਹੈ, ਉਹਨਾਂ ਨਾਲ ਧੱਕਾ ਮੁੱਕੀ ਹੋ ਜਾਂਦਾ ਹੈ ਤੇ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੁੰਦੀ ਹੈ। ਸੋ ਤੁਸੀਂ ਵੀ ਇਸ ਬਾਪੂ ਦੀ ਵੀਡੀਓ ਨੂੰ ਸ਼ੇਅਰ ਕਰੋ, ਇਸ ਨੂੰ ਹੱਲਾਸ਼ੇਰੀ ਦਿਓ, ਕਿਉਂਕਿ ਇਸ ਬਜ਼ੁਰਗ ਦੀ ਦਲੇਰੀ ਨੇ ਅੱਜ ਜਾਨ ਦਾ ਨੁਕਸਾਨ ਹੋਣ ਤੋਂ ਬਚਾ ਦਿੱਤਾ।
ਉਹਨਾਂ ਨੇ ਬੁੜੀਆਂ ਦੇ ਵਿੱਚ ਮੋਟਰਸਾਈਕਲ ਮਾਰਿਆ, ਭੱਜ ਕੇ ਸ਼ੇਰੂ ਨੇ ਫੜਿਆ। ਜਦੋਂ ਉਹਨੇ ਪੁਲਿਸ ਪਿਸਤੌਲ ਚਲਾਤਾ, ਸ਼ੇਰੂ ਪਰਾਂ ਹੋ ਗਿਆ ਵੀ ਮੇਰੇ ਵੱਜੇ ਨਾ ਕਿਤੇ। ਉਹਦੇ ਬਾਅਦ ਮੈਂ ਫੜਿਆ, ਪਰ ਮੈਂ ਸਿੱਟ ਲਿਆ ਸੀ ਉਹ ਬੰਦਾ। ਪੁਲਿਸ ਨੂੰ ਹੱਥ ਹੀ ਪਾਈ, ਮੈਂ ਖੋਹਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਖੋਹਿਆ ਗਿਆ। ਉਹ ਕੋਲ ਤਕੜਾ ਸੀ, ਕਿਉਂਕਿ ਮੈਂ ਥੋੜ੍ਹਾ ਹੁਣ ਅੱਗੇ ਨਾਲੋਂ ਨਰਮ ਸੀਗਾ, ਪਹਿਲਾਂ ਵਰਗਾ ਮੇਰਾ ਸਰੀਰ ਨਹੀਂ ਸੀਗਾ। ਇਸ ਕਰਕੇ ਜਦੋਂ ਮੈਨੂੰ ਕਿਸੇ ਨੇ ਕਹਿਤਾ ਤੇ ਉਹਨਾਂ ਨੇ ਮੇਰੇ ਹੱਥ 'ਚ ਚਲਾਤਾ ਸੀ ਉਹਨਾਂ ਨੇ।